ਤੇ ਹਾਂਜੀ ਮਿੱਤਰੋ, ਸਤਿ ਸ੍ਰੀ ਅਕਾਲ ਜੀ। ਤੇ ਆਪਾਂ ਅੱਜ ਖੜੇ ਆਂਗੇ ਜੀ ਪਿੰਡ ਮਹਿਲ ਕਲਾਂ ਦੇ ਵਿੱਚ ਤੇ ਬਾਪੂ ਜੀ ਹੁਣਾਂ ਕੋਲੇ ਪਹੁੰਚੇ ਆਂਗੇ ਤੇ ਬਾਪੂ ਜੀ ਹੁਣਾਂ ਦੇ ਕੋਲੇ ਜਿਹੜੀ ਆ ਘੋੜੀ ਖੜੀ ਹੈਗੀ ਨੁਕਰੀ, ਇਹਦੇ ਬਾਰੇ ਆਪਾਂ ਜਾਣਕਾਰੀ ਲੈਣੇ ਆਂਗੇ। ਸਤਿ ਸ੍ਰੀ ਅਕਾਲ ਬਾਪੂ ਜੀ।
ਸਤਿ ਸ਼੍ਰੀ ਅਕਾਲ।
ਤੇ ਕਿਹੜੀ ਹੈ ਬਾਪੂ ਜੀ ਘੋੜੀ, ਕੀ ਨਾਮ ਆ ਗਿਆ ਇਹਦਾ?
ਇਹਦਾ ਸਾਹਿਬਾਂ ਜੀ, ਸਾਹਿਬਾਂ।
ਸਾਹਿਬਾ ਨਾਮ ਆ ਜੀ ਇਹ ਘੋੜੀ ਦਾ। ਨੁਕਰੀ ਘੋੜੀ ਹੈਗੀ ਇਹ, ਜਿਹੜਾ ਕਲਾਲ ਮਾਜਰੇ ਘੋੜਾ ਗਾ ਬਜਾਜ, ਉਹਦੀ ਬਛੇਰੀ ਹੈ ਜੀ।
ਬਜਾਜ ਜੀ।
ਕਿੰਨੀ ਉਮਰ ਹੈ ਜੀ ਇਹਦੀ?
ਇਹ 3 ਸਾਲ ਹੋ ਗਏ।
3 ਸਾਲ ਉਮਰ ਹੋ ਗਈ।
ਹਾਂਜੀ।
ਤੇ ਕਿੰਨਵੇਂ ਸੂਏ ਹੈ ਜੀ ਹੁਣ ਇਹ?
ਨਹੀਂ, ਇਹ ਲਵਾਈ ਹੈ।
ਅੱਛਾ, ਲਵਾਈ ਨਹੀਂ ਹੈਗੀ ਹਜੇ।
ਹਾਂ, ਇਹ ਖਾਲੀ ਹੈ।
ਠੀਕ ਹੈ ਜੀ।
ਇਹ ਬੇਟ ਕਰਾਈ ਨਹੀਂ।
ਠੀਕ ਹੈ ਜੀ। ਕੱਦ ਕਿੰਨਾ ਜੀ ਇਹਦਾ?
ਇਹ 65 ਇੰਚ ਹੈ ਜੀ।
65 ਇੰਚ ਕੱਦ ਆ ਗਿਆ ਇਹਦਾ ਵੀਰੇ। ਤੇ ਕਲਾਲ ਮਾਜਰੇ ਵਾਲੇ ਬਜਾਜ ਘੋੜੀ ਦੀ ਬਛੇਰੀ ਹੈਗੀ ਤੇ ਹਜੇ ਮੀਟਿੰਗ ਇਹਦੀ ਹੋਈ ਨਹੀਂ ਹੈਗੀ। ਤੇ ਬਾਕੀ ਜੇ ਹੋਰ ਜਾਣਕਾਰੀ ਲੈਣੀ ਹੈਗੀ ਤੁਸੀਂ ਤਾਂ ਆਪਾਂ ਸਕਰੀਨ ਦੇ ਉੱਪਰ ਨੰਬਰ ਪਾ ਦਾਂਗੇ, ਤੁਸੀਂ ਉਹ ਨੰਬਰ ਦੇ ਉੱਪਰ ਫੋਨ ਕਰਕੇ ਜਾਣਕਾਰੀ ਲੈ ਸਕਦੇ ਹੋ ਜੀ। ਹਾਂਜੀ, ਤੇ ਬਾਪੂ ਜੀ ਉਹਨਾਂ ਕੋਲੇ ਹੋਰ ਵੀ ਜਿਹੜੀਆਂ ਬਛੇਰੀਆਂ ਨੇ ਉਹਨਾਂ ਬਾਰੇ ਵੀ ਆਪਾਂ ਤੁਹਾਨੂੰ ਜਾਣਕਾਰੀ ਦਿੰਦੇ ਹੈਗੇ। ਤੇ ਬਾਪੂ ਜੀ, ਆਹ ਬਛੇਰੀ ਬਾਰੇ ਜਾਣਕਾਰੀ ਦਿਓ ਜੀ ਸਾਨੂੰ।
ਇਹ ਸ਼ੇਰ ਕੋਲ ਘੋੜਾ ਸੀ ਜੀ ਪ੍ਰੈਸ, ਉਹ ਘੋੜੇ ਦੀ ਬੱਚੀ ਹੈ ਇਹ।
ਠੀਕ ਹੈ ਜੀ। ਠੀਕ ਹੈ, ਇਹਦਾ ਨਾਮ ਕੀ ਹੈ ਜੀ?
ਇਹਦਾ ਬਰੋਨੀ ਹੈ ਜੀ, ਬਰੋਨੀ।
ਬਰੋਮੀ। ਤੇ ਵੀਰੇ ਜਿਹੜੀ ਆਹ ਬਛੇਰੀ ਹੈਗੀ, ਇੱਥੇ ਨਾ ਆਪਣੇ ਮਹਿਲ ਕਲਾਂ ਸ਼ੇਰ ਬਾਬੇ ਕੋਲੇ ਘੋੜਾ ਹੁੰਦਾ ਸੀਗਾ ਕ੍ਰਿਸ਼, ਤੇ ਉਹ ਘੋੜਾ ਪਿੱਛੇ ਜੇ ਗੁਜ਼ਰ ਗਿਆ ਸੀਗਾ ਤੇ ਉਹਦੀ ਬਛੇਰੀ ਹੈਗੀ ਇਹ, ਸਾਹੀਵਾਲ ਲਾਈਨ ਵੱਜਦੀ ਹੈਗੀ ਇਹ। ਠੀਕ ਹੈ ਜੀ, ਉਹਦੀ ਘੋੜੀ ਹੈ। ਤੇ ਬਾਪੂ ਜੀ ਉਮਰ ਕਿੰਨੀ ਹੈਗੀ ਜੀ ਇਹਦੀ?
ਇਹ 2 ਸਾਲ ਹੈ।
2 ਸਾਲ ਉਮਰ ਹੈ ਜੀ ਇਹਦੀ। ਠੀਕ ਹੈ ਜੀ। ਤੇ ਇਹਦੇ ਪਾਸੇ ਖੜੀ ਹੈਗੀ
ਉਹਦੀ 1 ਸਾਲ ਉਮਰ ਹੈ, ਲਬਖਸ਼ ਘੋੜੇ ਦੀ ਬੱਚੀ ਆ, ਲਬਖਸ਼ ਘੋੜੇ ਦੀ ਬਠਿੰਡੇ ਵਾਲੇ ਦੀ।
ਅਲਬਖਸ਼ ਘੋੜਾ ਬਠਿੰਡੇ ਵਾਲਾ ਜੀ, ਉਹਦੀ ਬਛੇਰੀ ਹੈਗੀ ਉਹ। 1 ਸਾਲ ਉਮਰ ਹੈ ਜੀ ਉਹਦੀ। ਕੱਦ ਕਿੰਨਾ ਬਾਪੂ ਜੀ ਇਹਦਾ?
ਇਹਦਾ ਹੀ ਕਿਸੇ 61 ਕੋਈ ਨਹੀਂ।
61 ਇੰਚ ਇਹਦਾ ਹੋਊਗਾ। ਤੇ ਉਹ ਦੂਸਰੀ ਇਹਦਾ ਆਹ ਬਛੇਰੀ ਦਾ ਕਿੰਨਾ ਕੱਦ ਹੋਊਗਾ ਜੀ?
ਇਹ 60 ਕਿਲੋ ਦਾ ਵੀ ਹੋਊ।
ਠੀਕ ਆ ਜੀ। ਇੱਕ ਵਾਰੀ ਕੋਲੋਂ ਦਿਖਾ ਦੇ ਵੀਰੇ, ਕੋਲੋਂ ਦਿਖਾ ਦੇ ਇੱਕ ਵਾਰੀ ਘੋੜੀ ਨੂੰ।
ਇਹ ਇੱਕ ਸਾਲ ਦੀ ਹੋ ਗਈ ਇਹ।
ਇਹ ਸਾਲ ਦੀ ਹੋ ਗਈ ਜੀ ਬਛੇਰੀ। ਤੇ ਆਹ ਬਛੇਰੀ ਕਿੰਨੀ ਉਮਰ ਹੈ ਜੀ?
2 ਸਾਲ ਦੀ ਹੈ ਜੀ।
ਇਹਦੀ 2 ਸਾਲ ਦੀ ਹੈ ਜੀ। ਠੀਕ ਹੈ ਜੀ ਬਾਪੂ ਜੀ, ਆਜੋ ਜੀ, ਅੱਗੇ ਵੀ ਖੜੀਆਂ ਨੇਗੀਆਂ ਤੇ ਉਹ ਵੀ ਦਿਖਾ ਦਈਏ ਆਪਾਂ। ਤੇ ਵੀਰੇ ਜਿਹੜੀ ਘੋੜੀ ਹੁਣ ਆਪਾਂ ਤੁਹਾਨੂੰ ਦਿਖਾਉਣ ਜਾ ਰਹੇ ਹੈਗੇ, ਇਹ ਘੋੜੀ ਜਿੰਨੀਆਂ ਤੁਸੀਂ ਹੁਣ ਘੋੜੀਆਂ ਦੇ ਬਛੇਰੀਆਂ ਜਿਹੜੀਆਂ ਦੇਖੀਆਂ ਨੇਗੀਆਂ ਤਿੰਨੇ, ਉਹਨਾਂ ਤਿੰਨਾਂ ਦੀ ਇਹ ਮਾਂ ਹੈਗੀ। ਠੀਕ ਹੈ ਜੀ।
ਚਾਰਾਂ ਦੀ ਵੀ ਹੈ।
ਤੇ ਇੱਕ ਇਹਦੀ ਬਛੇਰੀ ਆ ਵੀ ਖੜੀ ਹੈਗੀ, ਆਸੀ ਕਲਾਂ ਤੋਂ ਘੋੜਾ ਗਾ ਨਵਾਬ, ਉਹ ਘੋੜੇ ਦੀ ਬਛੇਰੀ ਹੈ ਜੀ ਇਹ। ਠੀਕ ਹੈ, ਬਹੁਤ ਹੀ ਟੌਪ ਦਾ ਘੋੜਾ ਗਾ, ਟੌਪ ਦੇ ਘੋੜੇ ਦੀ ਬਛੇਰੀ ਖੜੀ ਹੈਗੀ ਜੀ ਆਹ। ਤੇ ਬਾਪੂ ਜੀ ਆਹ ਘੋੜੀ ਬਾਰੇ ਜਾਣਕਾਰੀ ਦਿਓ ਜੀ। ਇਹ
ਇਹ ਘੋੜੀ ਅਸੀਂ ਲੈ ਕੇ ਆਂਦੀ ਸੀ ਅਸੀਂ ਆਪਣੇ ਤਰੀਕੇ ਪਿੰਡ ਤੋਂ।
ਤਰੀਕੇ ਤੋਂ ਹੀ ਇਹ ਕਿੰਨੀ ਉਮਰ ਸੀਗੀ ਜਦੋਂ ਲਿਆਂਦੀ ਸੀਗੀ?
ਉਮਰ ਦੀ ਹੋ ਦੋ ਸੀ ਉਦੋਂ ਪਹਿਲਾਂ ਸੂਈ ਵੀ ਸੀਗੀ, ਦੋ ਸੀ ਦਿੱਤੇ ਵੀ ਸੀਗੇ।
ਅੱਛਾ ਜੀ, ਮਤਲਬ ਕਿ ਵੀ ਐ ਨੀ ਆਪਾਂ ਨਾ ਵੀ ਤੁਹਾਨੂੰ ਪਤਾ ਹੈਗਾ ਵੀ ਕਿਹੜੇ ਘੋੜੇ ਦੀ ਬਛੇਰੀ ਹੈਗੀ ਇਹ, ਕਿਉਂਕਿ ਤੁਸੀਂ ਤਾਂ ਮੁੱਲ ਲੈ ਕੇ ਆਂਦੀ ਸੀ।
ਇੰਨਾ ਨਹੀਂ ਹਾਂ, ਆਪਾਂ ਲੈ ਕੇ ਆਂਦੀ ਸੀ।
ਠੀਕ ਹੈ, ਹੁਣ ਕਿੰਨੀ ਉਮਰ ਹੋ ਗਈ ਜੀ ਇਹਦੀ?
ਹੁਣ ਉਮਰ ਦੇਖ ਲਓ ਕਿੰਨੀ ਹੋ ਗਈ, ਦੋ ਸੂਏ ਤਾਂ ਪਹਿਲਾਂ ਦਿੱਤੇ ਹੋਏ ਸੀਗੇ ਇਹਦੇ।
ਹਾਂਜੀ।
ਤੇ ਉੱਥੇ ਸੀ, ਹੁਣ ਆਪਣੇ ਕੋਲ ਸੂਈ ਹੈ ਇਹ।
10 ਕੁ 8-10 ਸਾਲ ਦੀ ਹੋ ਗਈ ਹੋਊਗੀ।
ਹਾਂ, ਇੰਨੀ ਕੁ ਤਾਂ ਹੋਈ ਹੈ, ਵੱਧੀ ਹੋ ਗਈ।
ਠੀਕ ਹੈ। ਤੇ ਕੱਦ ਕਿੰਨਾ ਕੁ ਬਾਪੂ ਜੀ ਇਹਦਾ?
ਇਹ 61 ਇੰਚ ਕਰਦਾ ਹੈ, 62 ਬਸ ਤੋਂ ਬਾਹਰ ਹੋ ਗਿਆ, ਬਾਹਰ 62।
ਠੀਕ ਹੈ ਜੀ, 62 ਹੈ ਜੀ। ਤੇ 62 ਇੰਚ ਕੱਦ ਹੈ ਜੀ ਇਹਦਾ, ਤੇ 8 ਤੋਂ 10 ਕੁ ਸਾਲ ਦੇ ਵਿੱਚ ਵਿੱਚ ਉਮਰ ਹੈ, ਕਿਉਂਕਿ ਬਾਪੂ ਜੀ ਉਹਨਾਂ ਨੇ ਘੋੜੀ ਇਹ ਤਰੀਕੇ ਤੋਂ ਮੁੱਲ ਲੈ ਕੇ ਆਂਦੀ ਸੀਗੀ। ਤੇ ਐ ਆਪਾਂ ਕਹਿ ਨਹੀਂ ਸਕਦੇ ਕਿਉਂਕਿ ਬਾਪੂ ਹੁਣਾਂ ਨੂੰ ਵੀ ਨਹੀਂ ਪਤਾ ਵੀ ਕਿਹੜੇ ਘੋੜੇ ਦੀ ਬਛੇਰੀ ਹੈਗੀ ਅੱਗੇ। ਪਰ ਜਿਹੜੀ ਆਹ ਬਛੇਰੀ ਖੜੀ ਹੈਗੀ, ਇੱਕ ਵਾਰੀ ਨੇੜਿਓਂ ਦਿਖਾ ਦਿਓ ਵੀਰੇ। ਜਿਹੜੀ ਆਹ ਬਛੇਰੀ ਹੈਗੀ, ਇਹ ਆਸੀ ਕਲਾਂ ਘੋੜਾ ਦਾ ਨਵਾਬ ਟੌਪ ਦਾ ਘੋੜਾ ਗਾ, ਉਹਦੀ ਬਛੇਰੀ ਹੈ ਜੀ ਇਹ। ਤੇ ਆਹ ਘੋੜੀ ਹੈਗੀ ਜਿਹੜੀ, ਉਹ ਤਿੰਨਾਂ ਬਛੇਰੀਆਂ ਦੀ ਮਾਂ ਹੈ। ਸੋ ਬਹੁਤ ਹੀ ਟੌਪ ਦੀਆਂ ਘੋੜੀਆਂ ਨੇ ਬਾਪੂ ਜੀ ਉਹਨਾਂ ਕੋਲੇ। ਬਾਪੂ ਜੀ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਟਾਈਮ ਦੇਣ ਦੇ ਲਈ। ਨੰਬਰ ਆਪਾਂ ਸਕਰੀਨ ਦੇ ਉੱਤੇ ਚਲਾ ਦਾਂਗੇ ਤੇ ਬਾਕੀ ਦੀ ਜਾਣਕਾਰੀ ਹੈਗੀ ਜਿਹੜੀ ਤੁਸੀਂ ਉਸ ਨੰਬਰ ਤੇ ਫੋਨ ਕਰਕੇ ਲੈ ਸਕਦੇ ਹੋ। ਧੰਨਵਾਦ।